Hey everyone, ਅੱਜ ਅਸੀਂ ਆਏ ਹਾਂ ਐਰਿਕਾ ਅੰਡਰਵੁੱਡ ਹਾਊਸ, ਜੋ ਕਿ ਕਰਟਨ ਯੂਨੀਵਰਸਿਟੀ ਦਾ ਸਟੂਡੈਂਟ ਲੌਜ ਹੈ, ਜਿੱਥੇ ਕਿ ਇੰਟਰਨੈਸ਼ਨਲ ਸਟੂਡੈਂਟਸ ਜਾਂ ਈਵਨ ਜਿਹੜੇ ਲੋਕਲ ਸਟੂਡੈਂਟਸ ਨੇ, ਉਹ ਇੱਥੇ ਰੂਮਸ ਵਗੈਰਾ ਲੈ ਕੇ ਰਹਿ ਸਕਦੇ ਨੇ। ਸੋ ਅੱਜ ਤੁਹਾਨੂੰ ਅਸੀਂ ਦਿਖਾਉਂਦੇ ਹਾਂ ਕਿ ਇੱਥੇ ਕੀ ਕੀ ਫੈਸਿਲਿਟੀ ਅਵੇਲੇਬਲ ਹੈ। ਸੋ ਇੱਥੇ ਪਾਰਕਿੰਗ ਹੈ, ਸਟੂਡੈਂਟਸ ਆਪਣੀ ਪਾਰਕਿੰਗ ਨਾਲ ਲੈ ਸਕਦੇ ਨੇ। ਵਿਜ਼ਟਰ ਪਾਰਕਿੰਗ ਹੈ। ਡਿਫਰੈਂਟ ਡਿਫਰੈਂਟ ਹਾਊਸ ਨੰਬਰਸ ਇੱਥੇ ਲਿਖੇ ਹੋਏ ਨੇ ਕਿ ਜਿੱਥੇ ਕਿ ਡਿਫਰੈਂਟ ਡਿਫਰੈਂਟ ਬੱਚਿਆਂ ਨੂੰ ਲੋਟ ਮਿਲੇ ਹੋਏ ਨੇ। ਇਹ ਮੈਪ ਹੈ ਜੋ ਸ਼ੋ ਕਰਦਾ ਹੈ ਕਿ ਵੀ ਤੁਸੀਂ ਕਿੱਥੇ ਹੋ। ਨਾਲ ਕਾਮਨ ਰੂਮ ਵੀ ਹੈ। ਰਿਸੈਪਸ਼ਨ ਏਰੀਆ ਯੈਲੋ 'ਚ ਬਣਾਇਆ ਹੋਇਆ ਨੇ ਤੇ ਫਿਰ ਇਹ ਡਿਫਰੈਂਟ ਨੰਬਰਸ ਦਿੱਤੇ ਹੋਏ ਨੇ ਜੋ ਕਿ ਇਹਨਾਂ ਦੇ ਅਪਾਰਟਮੈਂਟ ਨੰਬਰਸ ਨੇ। ਸੋ ਇਹ ਸਾਡੇ ਰਿਸੈਪਸ਼ਨ ਹੈ। ਹਾਈ। ਪੁਨੀਤ ਇੱਥੇ ਰਹਿੰਦੇ ਨੇ। ਪੁਨੀਤ, ਆ ਜਾਓ, ਖੋਲ ਦੋ common room. Puneet international student, ਹੁਣੇ ਹੁਣੇ ਇੰਡੀਆ ਤੋਂ ਆਏ ਨੇ।
ਬਿਲਕੁਲ, ਬਿਲਕੁਲ। ਤੇ ਇਹ ਕੀਜ਼ ਵਗੈਰਾ ਨੇ। ਐਕਚੁਅਲੀ ਕਾਮਨ ਏਰੀਆ ਹੈ, ਸਾਰੇ ਸਟੂਡੈਂਟਸ ਲਈ ਐਕਸੈਸਿਬਲ ਹੈ।
ਸੋ ਬੱਚਿਆਂ ਨੂੰ ਐਂਟਰਟੇਨ ਕਰਕੇ ਰੱਖਣ ਲਈ ਡਿਫਰੈਂਟ ਡਿਫਰੈਂਟ ਫੈਸਿਲਿਟੀਜ਼ ਇੱਥੇ ਦਿੱਤੀਆਂ ਹੋਈਆਂ ਨੇ। ਸੋ ਇੱਥੇ ਖੇਡ ਸਕਦੇ ਨੇ। ਜਿਹੜੇ ਬੱਚੇ ਯੂਨੀ ਛੱਡ ਕੇ ਚਲੇ ਜਾਂਦੇ ਨੇ, ਉਹਨਾਂ ਕੋਲ ਅਗਰ ਕੋਈ ਐਕਸਟਰਾ ਸਮਾਨ ਪਿਆ ਹੈ, ਉਹ ਇੱਥੇ ਛੱਡ ਜਾਂਦੇ ਨੇ ਕਿ ਅਗਰ ਕੋਈ ਹੋਰ ਸਟੂਡੈਂਟ ਯੂਜ਼ ਕਰਨਾ ਚਾਹੁੰਦਾ ਹੋਵੇ। ਸ਼ਾਮ ਨੂੰ ਇੱਥੇ ਜ਼ਿਆਦਾ ਰੌਣਕ ਲੱਗਦੀ ਹੈ, ਦਿਨੇ ਕਿਉਂਕਿ ਬੱਚੇ ਗਏ ਹੁੰਦੇ ਨੇ ਆਪਣੀਆਂ ਕਲਾਸਾਂ ਲਗਾਉਣ ਜਾਂ ਆਪਣੇ ਕੰਮ ਤੇ। ਸੋ ਦਿਨ ਦੀ ਰੌਣਕ ਘੱਟ ਹੈ, ਪਰ ਸ਼ਾਮ ਨੂੰ ਇੱਥੇ ਕਾਫੀ ਰੌਣਕ ਰਹਿੰਦੀ ਹੈ।
ਆਪ ਤਿਆਰ ਕੀਤੇ ਸੀ?
ਹਾਂਜੀ, ਹਾਂਜੀ, ਮੈਂ ਕੱਲ੍ਹ
ਇੱਥੇ ਰੱਖਿਆ ਕਰਨ ਦਿੰਦੇ ਹੋਸਟਲ ਦੇ ਵਿੱਚ ਹੀ?
ਹਾਂਜੀ, ਹਾਂਜੀ, ਕਿਚਨ ਵਗੈਰਾ ਸਾਰਾ।
ਹੁਣ ਤੁਸੀਂ ਘਰ 'ਚ ਆਪ ਤਿਆਰ ਕਰ ਸਕਦੇ ਹੋ ਆਪਣੇ ਰੂਮ ਦੇ ਵਿੱਚ?
ਬਿਲਕੁਲ, ਬਿਲਕੁਲ।
ਅੱਛਾ, ਇਹਨਾਂ ਨਾਲ ਕੰਪਲਸਰੀ ਨਹੀਂ ਵੀ ਮੈਸ 'ਚ ਹੀ ਖਾਣਾ ਕੁਛ?
ਹਾਂਜੀ। ਨਹੀਂ।
ਅੱਛਾ।
ਮੈਸ ਹੈ ਨਹੀਂ ਸ਼ਾਇਦ।
ਹੈ ਨਹੀਂ?
ਆ ਜਾ, ਆ ਜਾ, come stand here. Come.
ਚਲੋ ਆ ਜਾਓ, ਬਾਰਬੀਕਿਊ ਚਲਾਈਏ। Sana, let's do the barbecue. Let's turn it on. Turn on the barbecue. Here, open it.
ਵਧੀਆ ਸਾਡੀ ਵੱਡੀ।
Open it. Let's do the barbecue.
Background ਮੇਰੀ ਕਾਮਰਸ ਹੀ ਹੈ।
ਇਹ ਤਾਂ ਸੱਜੂ ਪਰੌਂਠਾ ਬਣਾਉਣਾ, ਪਰੌਂਠਾ?
ਨਹੀਂ, ਨਹੀਂ, ਉੱਥੇ ਕਾਮਰਸ ਕੀਤੀ ਹੈ, ਫਿਰ ਇੱਕ ਸਾਲ ਦਾ
ਪਰੌਂਠਾ ਬਣਾਈਏ ਕਿ ਪਰੌਂਠਾ?
ਕਰਟਨ ਯੂਨੀਵਰਸਿਟੀ ਪਰਥ, ਇਹਦਾ ਹੋਸਟਲ ਕੰਪਲੈਕਸ ਹੈ। ਇਹ ਖਾਸ ਕਰਕੇ ਉਹਨਾਂ ਸਟੂਡੈਂਟਸ ਲਈ ਹੈ ਜੋ ਇੰਟਰਨੈਸ਼ਨਲ ਸਟੂਡੈਂਟ ਨੇ, ਵੱਖ-ਵੱਖ ਮੁਲਕਾਂ ਦੇ ਵਿੱਚੋਂ ਪੜ੍ਹਨ ਦੇ ਲਈ ਇਸ ਯੂਨੀਵਰਸਿਟੀ ਵਿੱਚ ਆਉਂਦੇ ਨੇ। ਇਹ ਉਹਨਾਂ ਦਾ ਹੋਸਟਲ ਹੈ ਤੇ ਅੱਜ Mangal 7th YouTube channel ਦੀ ਟੀਮ ਯੂਨੀਵਰਸਿਟੀ ਦਾ ਉਹ ਹੋਸਟਲ ਦੇਖਣ ਜਾ ਰਹੀ ਹੈ, ਜਿੱਥੇ ਇੰਟਰਨੈਸ਼ਨਲ ਸਟੂਡੈਂਟ ਪੜ੍ਹਦੇ ਨੇ ਤੇ ਉਹਨਾਂ ਦੀ ਇਸ ਯੂਨੀਵਰਸਿਟੀ ਦੇ ਹੋਸਟਲ ਦੇ ਵਿੱਚ ਰਿਹਾਇਸ਼ ਹੈ। ਇਹ ਕੀ ਹੈ?
ਇਹ ਹੈਗਾ ਲਾਂਡਰੀ ਏਰੀਆ ਆਪਣਾ।
ਇਹ ਲਾਂਡਰੀ ਹੈ, ਜਿਹੜੇ ਸਟੂਡੈਂਟ ਨੇ ਉਹਨਾਂ ਦੇ।
ਬਿਲਕੁਲ, ਬਿਲਕੁਲ, ਇਹ ਲਾਂਡਰੀ ਏਰੀਆ, ਇੱਥੇ ਇਹ 'ਚ ਕੋਡ ਵਗੈਰਾ ਹੁੰਦਾ ਸਟੂਡੈਂਟਸ ਨੂੰ ਦਿੱਤਾ।
ਅੱਛਾ, ਇਹਦਾ ਲੌਕ ਹੁੰਦਾ ਹੋਣਾ ਨਾ?
ਬਿਲਕੁਲ, ਬਿਲਕੁਲ।
ਕੋਡ ਦੇ ਨਾਲ ਇਹ ਲੌਕ ਹੁੰਦਾ ਹੈ।
ਸਟੂਡੈਂਟਸ ਨੂੰ ਪ੍ਰੋਵਾਈਡਡ ਹੁੰਦੀ।
ਡਿਟਰਜੈਂਟ ਨਾਲ ਲੈ ਕੇ ਆਉਂਦੇ ਸਟੂਡੈਂਟ?
ਇਹ ਡਿਪੈਂਡ ਕਰਦਾ ਹੈ, ਮੈਨੂੰ ਆਈਡੀਆ ਨਹੀਂ ਕਿਉਂਕਿ ਮੈਂ ਹਾਲੇ ਯੂਜ਼ ਨਹੀਂ ਕੀਤੀ, ਮੈਨੂੰ ਥੋੜ੍ਹਾ ਟਾਈਮ
ਠੀਕ ਹੈ, ਅਜੇ ਤਾਂ ਆਪਣੇ ਉੱਥੇ ਹੀ ਵਰਤ ਲੈਂਦੇ ਹੋਣੇ ਤੁਸੀਂ?
ਹਾਂਜੀ, ਹਾਂਜੀ।
ਆਪਣੇ ਰੂਮ 'ਚ ਹੀ।
ਬਿਲਕੁਲ, ਤੇ ਇੱਧਰ ਫਿਰ ਸੁਕਾਉਣ ਵਗੈਰਾ, ਸੁਕਾ ਲੈਂਦੇ ਨੇ ਉਹ ਕੱਪੜੇ।
ਅੱਛਾ, ਠੀਕ ਹੈ। ਆਹ ਨਾਲ ਬੰਨ੍ਹੀਆਂ ਹੋਈਆਂ ਨੇ ਤਾਰਾਂ ਅੰਦਰ ਕੱਪੜਿਆਂ ਨੂੰ ਸੁਕਾਉਣ ਦੇ ਲਈ। ਠੀਕ, ਗੁੱਡ। ਕਾਫੀ ਵੱਡੇ ਵੱਡੇ ਬਣੇ ਹੋਏ ਨੇ। ਇਹ ਔਰਚਿਡ ਲੇਨ ਹੈ, ਐਰਿਕਾ ਔਰਚਿਡ ਲੇਨ, ਐਰਿਕਾ ਨਾਮ ਹੈ ਇਸ ਹੋਸਟਲ ਦਾ।
ਇਹ 6 ਪਰਸਨ ਅਪਾਰਟਮੈਂਟ।
ਨਹੀਂ, ਇੱਥੇ ਨਹੀਂ ਲਿਖਿਆ, ਇਹ ਤਾਂ ਆਪਣਾ ਫਲੈਟ ਨੰਬਰ ਹੋ ਗਿਆ, ਬਟ
ਵਧੀਆ, ਵਧੀਆ, ਵਧੀਆ। ਚੱਲ, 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 ਚੱਲ।
ਅੱਛਾ, ਇਹ
ਮਾਮੇ ਦਾ ਕਮਰਾ ਇੱਥੇ ਸੀ, ਮਾਮੇ ਦਾ ਰੂਮ।
ਇਹ ਸਟੂਡੈਂਟ ਦਾ ਅਪਾਰਟਮੈਂਟ ਹੈ। ਇੱਥੇ ਕਿੰਨੇ ਸਟੂਡੈਂਟ ਰਹਿੰਦੇ?
ਇੱਥੇ ਟੋਟਲ 6 ਸਟੂਡੈਂਟਸ ਰਹਿੰਦੇ ਪਏ ਨੇ।
ਤੁਸੀਂ ਵੀ ਇਹਦੇ ਚ ਰਹਿੰਦੇ?
ਜੀ, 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 ਬਿਲਕੁਲ।
ਤੁਸੀਂ ਇਹਦੇ ਵਿੱਚ ਹੀ ਰਹਿੰਦੇ ਹੋ। ਤੇ ਇਹ ਕਿਚਨ ਹੈ,
ਹਾਂਜੀ।
ਜਿੱਥੇ ਕਿ ਸਟੂਡੈਂਟ ਆਪਣੀ ਮਰਜ਼ੀ ਨਾਲ ਜੋ ਵੀ ਉਹ ਖਾਣਾ ਚਾਹੁੰਦਾ ਹੈ, ਉਹ ਤਿਆਰ ਕਰ ਲੈਂਦਾ ਹੈ। ਕਾਫੀ ਫੈਸਿਲਿਟੀਜ਼ ਦਿੱਤੀਆਂ ਹੋਈਆਂ ਨੇ। ਆਹ ਗੈਸ ਚੁੱਲ੍ਹਾ ਹੈ, ਸਿੰਕ ਹੈ ਬਰਤਨ ਸਾਫ਼ ਕਰਨ ਦੇ ਲਈ, ਮਾਈਕ੍ਰੋਵੇਵ ਹੈ, ਫਰਾਇਰ ਹੈ।
ਸਾਰਿਆਂ ਸਾਂਝੀ।
ਆਹ ਸਮਾਨ ਮੇਰਾ ਹੀ ਹੈ ਬਸ।
ਇਹ ਯੂਨੀਵਰਸਿਟੀ ਨੇ ਸਾਰੇ
ਹੈ ਬੜਾ।
ਫੈਸਿਲਿਟੀਜ਼ ਦਿੱਤੀ ਹੈ। ਆਪੋ ਆਪਣਾ ਸਮਾਨ ਅਲੱਗ-ਅਲੱਗ ਖਾਨਿਆਂ ਦੇ ਵਿੱਚ ਅਲੱਗ-ਅਲੱਗ ਸਟੂਡੈਂਟਸ ਨੇ ਰੱਖਿਆ। ਦੋ ਫਰਿੱਜਾਂ ਨੇ।
ਇੱਧਰ ਕਬਰਡ ਕਿਹੜੀ ਦਿੱਤੀ ਤੇ?
ਮੈਂ ਤਾਂ ਇੱਥੇ ਥੱਲੇ ਰੱਖਿਆ, ਵੀ ਗੱਲ ਹੋਈ ਉਹਨਾਂ ਨਾਲ ਹੋਈ।
ਇਹ ਬੈਠਣ ਦੇ ਲਈ ਹੈ ਸੋਫਾ। ਇਹ ਉਹਨਾਂ ਨੇ LED ਵੀ ਉਹਨਾਂ ਨੇ ਲਵਾ ਕੇ ਦਿੱਤੀ ਹੋਈ ਸਰ। ਇਹ ਸਾਰਾ ਕੁਝ ਵਿੱਚ ਹੀ ਹੈ।
ਵੈਕਿਊਮ ਵੀ, ਪੱਖੇ ਵੀ।
ਆ ਪ੍ਰੈਸ ਵਾਲਾ।
ਉਹ ਹੀਟਰ ਹੈ।
ਤੇ ਰੂਮਸ?
ਰੂਮਸ ਅੰਦਰ ਨੇ, ਆ ਜੀ।
ਹਾਂ। ਅੱਛਾ, ਇਹ ਤੇ ਹੋਟਲ ਟਾਈਪ ਹੈ, ਜਿੱਦਾਂ ਹੋਟਲ ਦੇ ਵਿੱਚ ਰੂਮ ਹੁੰਦੇ ਨੇ, ਇਸੇ ਤਰ੍ਹਾਂ ਹੀ ਇਸ ਅਪਾਰਟਮੈਂਟ ਦੇ ਵਿੱਚ ਵੀ ਰੂਮ ਨੇ। ਬਾਹਰ ਨੰਬਰ ਲਿਖਿਆ ਹੋਇਆ ਹੈ, ਜੋ ਇਕੱਲੇ ਇਕੱਲੇ ਸਟੂਡੈਂਟ ਨੂੰ ਇੱਕ ਇੱਕ ਰੂਮ ਦਿੱਤਾ ਹੈ। ਇਸ ਤਰ੍ਹਾਂ ਹੀ 5 ਨੰਬਰ, ਇੱਧਰ 2 ਨੰਬਰ, 3 ਨੰਬਰ ਤੇ 4 ਨੰਬਰ ਰੂਮ ਹੈ। ਮੇਨ ਐਂਟਰ ਕਰਦਿਆਂ ਹੀ ਕਿਚਨ ਹੈ ਤੇ ਡਰਾਇੰਗ ਰੂਮ ਹੈ ਤੇ ਉਸ ਦੇ ਅੰਦਰ ਇੱਕ ਕਿਸਮ ਦੀ ਗਲੀ ਬਣਾ ਕੇ ਹੋਟਲ ਵਾਂਗੂ ਵਿੱਚ ਰੂਮ ਨੇ। ਤੁਹਾਡਾ ਕਿੰਨਾ ਨੰਬਰ ਰੂਮ ਹੈ?
ਮੇਰਾ ਰੂਮ ਨੰਬਰ 1 ਹੈ।
Room number 1।
ਹਾਂਜੀ।
ਇਹ ਬੰਦਾ ਵੀ ਸਾਡਾ ਨੰਬਰ 1 ਤੇ ਰੂਮ ਨੰਬਰ ਵੀ 1 ਹੈ। ਤੇ ਇਹਦੇ ਵਿੱਚ ਸਿੰਗਲ ਬੈੱਡ ਹੈਗਾ, ਬੈਠ ਕੇ ਸਟੱਡੀ ਕਰਨ ਦੇ ਲਈ ਹੈ। ਹੀਟਰ ਹੈ।
ਬਹੁਤ ਅੱਛਾ ਕਮਰਾ ਹੈ। ਜੇ ਇੰਨੇ ਪੈਸੇ ਲੈਂਦੇ ਨੇ ਤਾਂ ਫੈਸਿਲਿਟੀ ਵੀ ਕਾਫੀ ਦਿੱਤੀ ਹੋਈ ਹੈ। ਬਸ ਜੇਬ 'ਚ ਪੈਸੇ ਚਾਹੀਦੇ ਨੇ ਤੇ ਸਟੂਡੈਂਟ ਪੜ੍ਹਨ ਵਾਲਾ ਚਾਹੀਦਾ ਹੈ ਤੇ ਕੋਈ ਦਿੱਕਤ ਨਹੀਂ। ਆਪਣਾ ਰੂਮ ਬੰਦ ਕੀਤਾ ਤੇ ਆਰਾਮ ਨਾਲ ਬੈਠ ਕੇ ਪੜ੍ਹੀ ਗਏ।
ਪੜ੍ਹਾਈ ਤਾਂ ਬਹੁਤ ਸਹੀ ਹੈ। ਟੀਚਰ ਬਹੁਤ ਸਹੀ ਤਰ੍ਹਾਂ ਪੜ੍ਹਾਉਂਦੇ। ਬਾਕੀ ਮੈਂ ਵੀ ਆਪਣੇ ਆਪ ਤੇ ਐਜੂਕੇਸ਼ਨ।